ఇది చిన్నదా అవును పదకండి 10 సెకండ్ వీడియో ఇది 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 సరిపోతుంది ఇది దాటాలగాని పట్టు ఇక్కడ ఒక చిన్న దున్నది బై ఇంకో మా గ్లోబల్ సేజ్ టీకి తినిపోయి కదర వాసన వంద జాయింగ అది మెదు తాండి మెదు తాండి అక్కుతరు తాల కాయాల తక్కపెదరు నువ్వు కప్పే కప్పా ఆడడతా ఆ అన్న గెలక నేను ఏయ్

ਇਹ ਫਰੋਦੀ ਫਰੋਦੀ ਤੇਰਾ ਹੈ ਅਰਿਪੁਰ ਬਾਜੀ ਫਰੋਦੀ ਤੇਰਾ ਸੇਫ ਚਿੰਦਾ ਆ ਉਹ 30 ਸਕੰਡ ਦਾ ਇਹ 30 ਸਕੰਡ ਵੀਡੀਓ ਇਹ ਫਰੋਦੀ ਫਰੋਦੀ ਤੇਰਾ ਹੈ ਅਰਿਪੁਰ ਬਾਜੀ ਫਰੋਦੀ ਤੇਰਾ ਇਹਨਾਂ ਡਾਟਾ ਲਗਾ ਨਾ ਕਿ ਇੱਕ ਉਹ ਇੱਕ ਛੋਟਾ ਜਿਹਾ ਬੈਂਕ ਮੈਂ ਗਲੋਬਲ ਐਸਾ ਤੀਕਾ ਤੀਨ ਕੋਈ ਇੱਕ ਆਦਰਾ ਵਾਸੋਂ ਦੇ ਜਾਇਂਗਾ ਅੱਜ ਮੇਦੂ ਤਾਂ ਦਾ ਮੇਦੂ ਤਾਂ ਦੀ ਅਕੋ ਤਰ ਤਾਲ ਕਾਇਆ ਲਾ ਪੱਕਾ ਪੈਦਾ ਰੂਹ ਸੱਪੇ ਸੱਪਾ ਤਰੀਸ